ਬਿਕਰਮਜੀਤ ਮਜੀਠੀਆ ਨੂੰ ਲੱਗਦਾ ਸੀ ਕਿ ਉਹ ਬਾਹਰ ਆ ਜਾਵੇਗਾ, ਸ਼ਾਇਦ ਉਸ ਦੀ ਰਿਹਾਈ ਹੋ ਜਾਵੇਗੀ, ਪਰ ਬਿਕਰਮਜੀਤ ਮਜੀਠੀਆ ਨੂੰ ਬਹੁਤ ਹੀ ਵੱਡਾ ਝਟਕਾ ਲੱਗਾ। ਜੱਜ ਨੇ ਕੋਈ ਗੱਲ ਵੀ ਨਹੀਂ ਸੁਣੀ, ਕੋਈ ਦਲੀਲ ਨਹੀਂ ਸੁਣੀ। ਜਿੱਥੇ ਬਿਕਰਮਜੀਤ ਮਜੀਠੀਆ ਦਾ ਵਕੀਲ ਅਤੇ ਉਸ ਦੀ ਪਤਨੀ ਪ੍ਰੈਸ ਕਾਨਫਰੰਸਾਂ ਕਰਦੇ ਆ ਕਿ ਸਾਡੇ ਉੱਪਰ ਸਾਰੇ ਲਾਏ ਇਲਜ਼ਾਮ ਝੂਠੇ ਨੇ। ਉਹਨਾਂ ਕਿਹਾ ਕਿ ਉਨੱਤੀ ਮੋਬਾਈਲ ਫੋਨ, ਪੰਜ ਸੌ ਚਾਲੀ ਕਰੋੜ, ਸ਼ਿਮਲੇ ਵਾਲੀ ਪ੍ਰਾਪਰਟੀ ਦੀ ਤਾਂ ਸਰਕਾਰੀ ਵਕੀਲ ਨੇ ਕੋਈ ਗੱਲ ਹੀ ਨਹੀਂ ਕੀਤੀ। ਇਸ ਕਰਕੇ ਬਿਕਰਮਜੀਤ ਮਜੀਠੀਆ ਦਾ ਵਕੀਲ ਕਹਿੰਦਾ ਸੀ ਕਿ ਸਾਡੀ ਰਿਹਾਈ ਪੱਕੀ ਹੈ, ਕਿ ਸਰਕਾਰ ਆਪਣੀ ਕਹਿਣੀ ਕਥਨੀ ਦੀ ਪੱਕੀ ਨਹੀਂ, ਕੇਸ ਡੀਏ ਦਾ ਬਣਾਇਆ, ਪਰ ਸਰਕਾਰ ਬਾਹਰ ਉਸ ਨੂੰ ਕਹਿ ਰਹੀ ਆ ਕਿ ਇਸ ਉੱਪਰ ਕੇਸ ਐਨਡੀਪੀਐਸ ਦਾ। ਇਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਲੱਗਦਾ ਸੀ ਕਿ ਸਰਕਾਰ ਚਾਹੇ ਉਹਨਾਂ ਨੂੰ ਕੋਈ ਰਾਹਤ ਨਹੀਂ ਦਿੰਦੀ, ਪਰ ਕੋਰਟ ਉਹਨਾਂ ਨੂੰ ਜ਼ਰੂਰ ਰਾਹਤ ਦੇਵੇਗੀ। ਜਦੋਂ ਇਹ ਗੱਲ ਸਾਹਮਣੇ ਆਈ, ਜਿਹੜੇ ਸਰਕਾਰ ਨੂੰ ਚਾਹੁਣ ਵਾਲੇ ਸੀ ਜਾਂ ਬਿਕਰਮਜੀਤ ਮਜੀਠੀਆ ਦੇ ਉਲਟ ਸੀ, ਕਿਉਂਕਿ ਬਿਕਰਮਜੀਤ ਮਜੀਠੀਆ ਦੋ ਹਜ਼ਾਰ ਸੱਤ ਦੇ ਵਿੱਚ ਪਹਿਲੀ ਵਾਰੀ ਮੰਤਰੀ ਬਣਦਾ, ਮੰਤਰੀ ਬਣਨ ਦੇ ਨਾਲ ਉਸ ਦਾ ਕੱਦ ਵੀ ਉੱਚਾ ਹੁੰਦਾ, ਉਸ ਦੀ ਅਪਰੋਚ ਵੱਧਦੀ ਆ, ਪਰ ਇਸ ਦੇ ਨਾਲ ਨਾਲ ਉਸ ਦੇ ਸਿਆਸੀ ਦੁਸ਼ਮਣ ਵੀ ਪੈਦਾ ਹੋ ਗਏ। ਉਸ ਉੱਪਰ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲੱਗਦੇ ਆ। ਦੋ ਹਜ਼ਾਰ ਨੌਂ ਤੋਂ ਬਾਅਦ ਨਸ਼ਾ ਤਸਕਰੀ, ਰੇਤਾ ਬਜਰੀ ਦੇ ਇਲਜ਼ਾਮ ਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਬਿਕਰਮਜੀਤ ਮਜੀਠੀਆ ਦੇ ਉੱਪਰ ਲੱਗਦੇ ਆ। ਪਰ ਬਿਕਰਮਜੀਤ ਮਜੀਠੀਆ ਵਾਰ-ਵਾਰ ਇਹ ਗੱਲ ਕਹਿੰਦਾ ਕਿ ਉਸ ਉੱਪਰ ਨਸ਼ੇ ਦਾ ਇਲਜ਼ਾਮ ਲੱਗਦਾ। ਦੋ ਹਜ਼ਾਰ ਇੱਕੀ ਦੇ ਵਿੱਚ ਚਰਨਜੀਤ ਚੰਨੀ ਦੀ ਸਰਕਾਰ ਵਿੱਚ ਉਸ ਉੱਪਰ ਐਨਡੀਪੀਐਸ ਦਾ ਪਰਚਾ ਦਰਜ ਹੁੰਦਾ, ਪਰ ਬਿਕਰਮਜੀਤ ਮਜੀਠੀਆ ਕਹਿੰਦਾ ਕਿ ਉਸ ਨੂੰ ਹਾਈ ਕੋਰਟ ਵੱਲੋਂ ਰਾਹਤ ਮਿਲ ਚੁੱਕੀ। ਬਿਕਰਮਜੀਤ ਮਜੀਠੀਆ ਨੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ। ਉਸ ਨੇ ਕਿਹਾ ਕਿ ਬਿਕ ਉਸ ਨੂੰ ਮਜੀਠਾ ਤੋਂ ਲੋਕਾਂ ਨੇ ਚੁਣ ਕੇ ਭੇਜਿਆ ਸੀ, ਨਾ ਕਿ ਉਹ ਆਪ ਗੱਦੀ ਉੱਪਰ ਬੈਠੇ ਸੀ। ਪਰ ਜੇਕਰ ਅਕਾਲੀ ਦਲ ਦੀ ਲੀਡਰਸ਼ਿਪ ਦੀ ਗੱਲ ਕੀਤੀ ਜਾਵੇ ਤਾਂ ਉਹ ਬਿਕਰਮਜੀਤ ਮਜੀਠਾ ਦੇ ਨਾਲ ਚੱਟਾਨ ਵਾਂਗ ਖੜੇ ਸੀ। ਉਹਨਾਂ ਦਾ ਕਹਿਣਾ ਕਿ ਬਿਕਰਮਜੀਤ ਮਜੀਠੀਆ ਇੱਕ ਮਾਝੇ ਦਾ ਜਰਨੈਲ ਆ, ਉਹ ਅਕਾਲੀ ਦਲ ਦਾ ਜਰਨੈਲ ਆ। ਇਹ ਸਾਰੀਆਂ ਚਾਲਾਂ ਮਜੀਠੀਏ ਨੂੰ ਬਦਨਾਮ ਕਰਨ ਦੇ ਲਈ ਕੀਤੀਆਂ ਜਾਂਦੀਆਂ ਨੇ। ਦੋ ਹਜ਼ਾਰ ਬਾਈ ਦੇ ਵਿੱਚ ਭਾਵੇਂ ਆਮ ਆਦਮੀ ਪਾਰਟੀ ਮਾਲਵੇ ਦੇ ਵਿੱਚ ਸਾਰੀਆਂ ਸੀਟਾਂ ਜਿੱਤ ਗਈ ਸੀ, ਮਾਝੇ ਦੇ ਵਿੱਚ ਉਹਨਾਂ ਨੇ ਵੱਡੇ ਵੱਡੇ ਲੀਡਰਾਂ ਨੂੰ ਢਹਿ ਢੇਰੀ ਕਰ ਦਿੱਤਾ, ਪਰ ਬਿਕਰਮਜੀਤ ਮਜੀਠੀਆ ਆਪਣੀ ਸੀਟ ਤੋਂ ਜਿੱਤ ਗਏ ਸੀ। ਹੁਣ ਜੇਕਰ ਗੱਲ ਕੀਤੀ ਜਾਵੇ ਸੀਐਮ ਮਾਨ ਦੀ, ਜਦੋਂ ਦਾ ਬਿਕਰਮਜੀਤ ਮਜੀਠੀਆ ਜੇਲ੍ਹ ਦੇ ਵਿੱਚ ਗਿਆ, ਉਹ ਭਾਵੇਂ ਨਾਮ ਨਹੀਂ ਲੈ ਰਹੇ ਕਿਉਂਕਿ ਫਿਰ ਕੋਰਟ ਦੇ ਵਿੱਚ ਇਹ ਗੱਲ ਸਾਬਿਤ ਹੋ ਜਾਵੇਗੀ, ਕਿ ਇਹ ਪਰਚਾ ਰਾਜਨੀਤਿਕ ਵਿਰੋਧ ਕਰਕੇ ਪਿਆ। ਨਾਮ ਭਾਵੇਂ ਨਹੀਂ ਲੈਂਦੇ ਸੀ, ਪਰ ਉਹ ਸਭਾ ਦੇ ਵਿੱਚ ਇਹ ਗੱਲ ਜ਼ਰੂਰ ਕਰਦੇ ਸੀ ਕਿ ਜਿਹੜਾ ਵੱਡਾ ਮਗਰਮੱਛ ਆ, ਚਿੱਟੇ ਦਾ ਸੌਦਾਗਰ ਆ। ਜਦੋਂ ਦਾ ਪੰਜਾਬ ਦੇ ਵਿੱਚ ਚਿੱਟਾ ਆਇਆ ਤਾਂ ਬਿਕਰਮਜੀਤ ਮਜੀਠੀਏ ਦਾ ਨਾਮ ਜੋੜ ਦਿੱਤਾ ਗਿਆ। ਭਾਵੇਂ ਅਕਾਲੀ ਦਲ ਸੋਸ਼ਲ ਮੀਡੀਆ ਉੱਪਰ ਇੰਨਾ ਸਟਰੋਂਗ ਨਹੀਂ ਸੀ, ਪਰ ਚਿੱਟੇ ਨੂੰ ਲੈ ਕੇ ਸੋਸ਼ਲ ਮੀਡੀਆ ਉੱਪਰ ਬਿਕਰਮਜੀਤ ਮਜੀਠੀਏ ਨੂੰ ਬੜਾ ਬਦਨਾਮ ਕੀਤਾ ਗਿਆ। ਭਾਵੇਂ ਬਿਕਰਮਜੀਤ ਮਜੀਠੀਏ ਨੂੰ ਦੋਵਾਂ ਚੀਜ਼ਾਂ ਤੋਂ ਨਿਆਂ ਮਿਲ ਗਿਆ, ਕੋਰਟ ਅਤੇ ਜਨਤਾ ਦੀ ਕਚਹਿਰੀ ਚੋਂ, ਪਰ ਫਿਰ ਵੀ ਉਸ ਦਾ ਨਾਮ ਇਸ ਮਾੜੇ ਕੰਮ ਦੇ ਵਿੱਚ ਘੜੀਸਿਆ ਗਿਆ। ਹੁਣ ਲੋਕ ਇਹ ਵੀ ਕਹਿ ਰਹੇ ਆ ਕਿ ਬਿਕਰਮਜੀਤ ਮਜੀਠੀਆ ਤਾਂ ਜੇਲ੍ਹ ਦੇ ਵਿੱਚ ਬੰਦ ਹੈ, ਪਰ ਹੁਣ ਕੌਣ ਚਿੱਟਾ ਵਿਕਾਉਂਦਾ? ਇਸ ਗੱਲ ਦਾ ਜਵਾਬ ਕਿਸੇ ਨੂੰ ਨਹੀਂ ਆਉਂਦਾ। ਬਿਕਰਮਜੀਤ ਮਜੀਠੀਏ ਨੂੰ ਜੇਲ੍ਹ ਦੇ ਵਿੱਚ ਰੱਖਣ ਲਈ ਸਰਕਾਰ ਪੂਰਾ ਜ਼ੋਰ ਲਾ ਰਹੀ ਹੈ, ਮਾਨ ਬੜਕਾ ਮਾਰ ਰਿਹਾ, ਪਰ ਫੈਸਲਾ ਕੋਰਟ ਦੇ ਹੱਥ ਵਿੱਚ ਆ। ਹੁਣ ਆਉਣ ਵਾਲੇ ਦਿਨਾਂ ਵਿੱਚ ਵੇਖਣਾ ਹੋਵੇਗਾ ਕਿ ਕੋਰਟ ਕੀ ਫੈਸਲਾ ਕਰਦਾ।